ਉਹ ਕੀ ਬਣਾਈ ਜਾਣਾ ਬੱਬੂ?
ਉਹ ਕੁਛ ਨਹੀਂ ਯਾਰ ਬਾਪੂ, ਆ ਦੇਖੀ ਜਾਂਦਾ ਸੀ ਫੋਨ ਜਾ।
ਉਹ ਫੋਨ ਦਾ ਕਿਹੜਾ ਛੱਡ ਲਿਆ।
ਕਿਉਂ?
ਹੋਰ ਉਹ ਤੇਰੀ ਭੈਣ ਦੇ ਰਿਸ਼ਤੇ ਬਾਰੇ ਗੱਲ ਕਰਦਾ ਸੀ, ਆਪਾਂ ਨੂੰ ਆਖਿਆ ਸੀ ਨਾ ਪਾਲੀ ਨੂੰ, ਵਿਚੋਲੇ ਨੂੰ।
ਹਾਂ।
ਤੇ ਉਹ ਕਹਿੰਦਾ ਕਹਿੰਦਾ ਮੇਰੇ ਕੋਲ ਘਰੇ ਆ ਕੇ ਜਾਇਓ ਤੇ ਦੋ ਤਿੰਨ ਰਿਸ਼ਤੇ ਨੇ ਵੀ ਜਿਹੋ ਜਿਹਾ ਤੁਸੀਂ ਪਸੰਦ ਕਰੋਗੇ ਤੇ ਉਹੋ ਜਿਹਾ ਆਪਾਂ ਤੁਹਾਨੂੰ ਦੱਸ ਪਾ ਦਿਆਂਗੇ, ਤੇ ਮੇਰੇ ਕੋਲ ਘਰੇ ਆ ਕੇ ਆਓ। ਕਦੋਂ ਚੱਲੀਏ, ਰਾਏ ਮਸ਼ਵਰਾ ਕਰਾਂਗੇ ਕੋਈ।
ਚੱਲਿਆ ਹੋਣਾ ਫਿਰ।
ਹੋਰ ਖੜਾ ਹੋ ਤਾਂ ਇਹ ਜਿਹੇ ਕੰਮ ਛੱਡ, ਚੱਲ ਕੇ ਅੱਗੇ ਯਾਰ।
ਹਾਂ ਯਾਰ, ਚੱਲ।
ਪਾਲੀ।
ਆ ਜਾਓ ਆ ਜਾਓ, ਲੰਘਿਆ ਬਾਈ।
ਹੋਰ ਪਾਲੀ, ਠੀਕ ਘਰ ਪਰਿਵਾਰ ਸਾਰਾ?
ਹਾਂ ਬਾਈ, ਵਧੀਆ, ਸਾਰੇ ਠੀਕ ਆ।
ਸੁੱਖ ਸ਼ਾਂਤੀ ਆ?
ਵਧੀਆ ਬਾਈ।
ਠੀਕ ਆ ਜੀ। ਹੋਰ ਫਸਲਬਾੜੀ ਠੀਕ ਆ ਸਾਰੀ?
ਫਸਲਬਾੜੀ ਵੀ ਠੀਕ ਆ, ਵਧੀਆ ਬਾਈ।
ਠੀਕ ਆ, ਠੀਕ ਆ। ਤੇ ਹਾਂ, ਫਿਰ ਉਹ ਆਪਣੇ ਰਿਸ਼ਤੇ ਬਾਰੇ ਕੀ ਬਣਿਆ ਹੁਣ, ਕੀਤਾ ਕੋਈ ਧਿਆਨ ਚ?
ਹਾਂ ਹਾਂ ਬਾਈ, ਦੋ ਤਿੰਨ ਰਿਸ਼ਤੇ ਆ। ਇੱਕ ਆਪਣੇ ਨਾਲ ਪਿੰਡ ਜੋਧਪੁਰ ਰਿਸ਼ਤਾ ਆਪਣੇ ਕੋਲੇ, ਮੁੰਡਾ ਫੌਜੀ ਆ।
ਅੱਛਾ ਜੀ, ਅੱਛਾ।
ਛੇ ਕਿੱਲੇ ਜ਼ਮੀਨ ਦੇ ਉਹਦੇ ਕੋਲੇ, ਪਰ ਸੱਤ ਅੱਠ ਲੱਖ ਰੁਪਈਆ ਲਵਾਉਣਗੇ ਉਹ।
ਠੀਕ ਹੈ ਜੀ। ਅੱਛਾ, ਇੰਨਾ ਤਾਂ ਨਹੀਂ ਸਾਡੇ 'ਚ ਹੈਗਾ, ਗੁੰਜਾਇਸ਼ ਨਹੀਂ ਉਨੀ ਤਾਂ। ਤੂੰ ਹਿਸਾਬ ਜਿਹੇ ਨਾਲ ਕੋਈ ਹੋਰ ਦੇਖ ਲਾ ਹੋਏ, ਹਿਸਾਬ ਜਿਹੇ ਨਾਲ ਕੋਈ।
ਇੱਕ ਹੋਰ ਹੈਗਾ ਇੱਧਰ ਆ ਮੌੜਾ ਕਣੀ, ਉਹ ਹੈਗਾ ਖੇਤੀ ਕਰਦਾ ਮੁੰਡਾ, ਚਾਰ ਕਿੱਲੇ ਜ਼ਮੀਨ ਦੇ ਆ।
ਹਾਂਜੀ। ਠੀਕ ਹੈ ਜੀ। ਅੱਛਾ।
ਹਾਂ, ਹੁਣ ਤੁਸੀਂ ਦੇਖ ਲਓ, ਮੈਂ ਤਾਂ ਕਹਿੰਦਾ ਜੀ ਤੁਹਾਨੂੰ ਫੌਜੀ ਠੀਕ ਆ।
ਠੀਕ ਆ, ਉਹ ਦੇਖ ਲਓ ਫਿਰ।
ਵੈਸੇ ਤਾਂ ਬਾਈ ਫੌਜੀ ਠੀਕ, ਫਿਰ ਦੇਖ ਲਓ ਪਾਲੀ।
ਹਾਂ ਹਾਂ ਬਾਈ ਠੀਕ ਆ, ਮੇਰੇ ਹਿਸਾਬ ਨਾਲ ਤਾਂ ਫੌਜੀ ਇੱਕ ਵਾਰ ਰੁਪਈਏ ਲੱਗ ਜਾਣਗੇ, ਕੁਛ ਨਹੀਂ ਹੁੰਦਾ, ਤੁਹਾਡੀ ਕੁੜੀ ਸੌਖੀ ਵਸੂਗੀ ਵਧੀਆ।
ਕਿਉਂ ਬਾਪੂ, ਕਿਵੇਂ ਹੈ? ਠੀਕ ਨਹੀਂ ਕੰਮ?
ਚੱਲ ਦੇਖ ਲੈਂਦੇ ਹਾਂ ਫਿਰ, ਕੋਈ ਉਹ ਦੇਖ ਲਾਂਗੇ, ਬਣਾ ਲਾਂਗੇ ਵਿਚਾਰ। ਇੱਕ ਵਾਰਾਂ ਪੈਸੇ ਲੱਗੇ ਦੁਖਦੇ ਨਹੀਂ ਫਿਰ ਵਾਰੀ ਵਾਰੀ ਨੂੰ ਆਪਦੀ ਧੀ ਪੁੱਤ ਤੇ ਹਨਾ।
ਹੋਰ।
ਹਾਂ, ਵਧੀਆ ਕੋਈ ਰਿਸ਼ਤਾ ਮਿਲ ਜੇ ਤਾਂ ਠੀਕ ਰਹਿੰਦਾ।
ਫਿਰ ਮੈਂ ਕਰ ਲੂੰ ਗੱਲ ਉਹਨਾਂ ਨਾਲ।
ਹਾਂ, ਤੂੰ ਪਤਾ ਲੈ ਕੇ ਸਾਨੂੰ ਛੇਤੀ ਦੱਸੀ ਫਿਰ ਇਸ ਗੱਲ ਬਾਰੇ।
ਠੀਕ ਹੈ,
ਠੀਕ ਹੈ, ਫਿਰ ਆਪਾਂ ਚੱਲ ਕੇ ਦੇਖ ਆਵਾਂਗੇ।
ਠੀਕ ਆ।
ਤੇ ਇੱਕ ਮੁੰਡੇ ਦੀ ਇਹ ਤਸੱਲੀ ਰੱਖੀ ਵੀ ਕੋਈ ਨਸ਼ਾ ਪਤਾ ਤਾਂ ਨਹੀਂ ਕਰਦਾ, ਸਾਰੇ ਪਾਸੇ ਪੂਰੀ ਛਾਣਬੀਨ ਤੂੰ ਕਰਨੀ ਆ ਆਪ।
ਨਾ ਨਾ, ਕੋਈ ਗੱਲ ਨਹੀਂ, ਕੋਈ ਗੱਲ
ਠੀਕ ਆ, ਕਈ ਵਾਰਾਂ ਕੋਈ ਹਾਂ ਜਵਾਕਾਂ ਦਾ ਪਤਾ ਨਹੀਂ ਹੁੰਦਾ, ਨਸ਼ੇੜੀ ਨਿਕਲ ਜੇ ਬਾਅਦ ਚ ਸੌ ਗੱਲਬਾਤ ਹੁੰਦੀ ਹੈ ਨਾ।
ਨਾ ਨਾ, ਕੋਈ ਨਹੀਂ, ਕੋਈ ਨੀ।
ਹਾਂ, ਚੱਲ ਠੀਕ ਆ ਬਾਈ, ਸਾਨੂੰ ਛੇਤੀ ਦੱਸੀ ਫਿਰ ਗੱਲਬਾਤ ਹੈ।
ਠੀਕ ਆ ਬਾਈ, ਠੀਕ ਆ।
ਠੀਕ ਆ ਜੀ, ਆ ਚੱਲੀਏ। ਚੱਲ ਮਗਰ।
ਕਿਉਂ ਬਾਪੂ, ਆ ਫੌਜੀ ਵਾਲਾ ਠੀਕ ਨਹੀਂ ਰਿਸ਼ਤਾ?
ਹਾਂ, ਹਜੇ ਤਾਂ ਠੀਕ ਆ, ਕੇਰਾਂ ਪੈਸੇ ਲੱਗੇ ਦੁਖਦੇ ਨਹੀਂ, ਜੇ ਬੰਦੇ ਚੰਗੇ ਹੋਣ ਤਾਂ ਠੀਕ ਆ ਮੂਹਰੋਂ ਹਨਾ।
ਹੋਰ ਕਰ ਲਾ ਸਕੀਮ ਕਰਕੇ ਫਿਰ ਦੇਖਦੇ ਆ ਫਿਰ।
ਹਾਂ, ਇਹ ਤਾਂ ਗੱਲ ਤੇਰੀ ਸਿਆਣੀ ਆ। ਚੱਲ ਬਣਾਉਣੇ ਆਪਾਂ ਵਿਚਾਰ ਘਰੇ ਜਾ ਕੇ, ਕੋਈ ਨਹੀਂ ਕੀ ਬਣਦਾ ਫਿਰ।
ਚੱਲ।
ਫੌਜੀ ਦਾ ਰਿਸ਼ਤਾ ਠੀਕ ਆ ਬੱਬੂ, ਪੈਸੇ ਪੂਸੇ ਵੱਧ ਲੱਗਣਗੇ ਫਿਰ ਉੱਥੇ ਆਪਣੇ।
ਉਹ ਤਾਂ ਹੁਣ ਲੱਗਣਗੇ ਫਿਰ, ਮੁੰਡਾ ਵੀ ਫੌਜੀ ਹੈ।
ਹੂੰ, ਪੈਸਿਆਂ ਦਾ ਕਰੋ ਫਿਰ ਕੋਈ ਇੰਤਜ਼ਾਮ ਭਾਈ, ਕੁਛ ਹਨਾ ਕਰਨਾ ਪਊ ਆਪਾਂ ਨੂੰ।
ਹਾਂ, ਜਿਹੜੇ ਪਏ ਐਤਕੀ ਫਿਰ ਦੇਖ ਲੈ, ਸੋਨਾ ਸੋਨਾ ਬਣਾ ਲੈਂਦੇ ਆ
ਹਾਂ, ਕਰ ਲੈਂਦੇ ਆ।
ਤੇ ਗਾਹਾਂ ਨਰਮੇ ਵੇਲੇ ਵਿਆਹ ਕਰ ਦਿਆਂਗੇ।
ਆਹੋ, ਉਦੋਂ ਨਰਮਾ ਆ ਗਿਆ ਕਿ ਉਦੋਂ ਬਾਅਦ 'ਚ ਵਿਆਹ ਹੋ ਜਾਊਗਾ, ਹੁਣ ਵਾਲਿਆਂ ਦਾ ਸਿਮ ਸੱਪਾ ਬਣਾ ਕੇ ਰੱਖ ਲੈਂਦੇ ਆ।
ਹਾਂ,
ਚੱਲ ਠੀਕ ਆ, ਫਿਰ ਚੱਲੇ ਆਵਾਂਗੇ ਆਪਾਂ ਮੰਡੀ।
ਬਸ ਠੀਕ ਆ।
ਹੂੰ।
ਉਹ ਬੱਬੂ, ਉਹ ਬੱਬੂ, ਬੈਠਾ ਹੋ, ਪਾਣੀ ਲਿਆ।
ਹਾਂ ਬਾਪੂ। ਲੈ ਬਾਪੂ।
ਬਹਿ ਜਾ। ਬਹਿ ਗਿਆ। ਆ ਲੈ ਫੜ।
ਇਹ ਕੀ ਹੈ?
ਇਹ ਸਿਉਣਾ ਸੀ, ਉਹ ਤੋਂ ਸੁਨਿਆਰ ਕੋਲੇ ਜਾ ਕੇ ਆਇਆ ਸੀ, ਮੈਂ ਬਣਾ ਲਿਆ ਉੱਥੋਂ।
ਅੱਛਾ।
ਹਾਂ,
ਤੇ ਕੰਮ ਤਾਂ ਹੋਰ ਹੋ ਗਿਆ ਫਿਰ ਇੱਕ। ਵਿਆਹ ਫਿਰ ਅਸੀਂ ਠਹਿਰ ਕੇ ਕਰਾਂਗੇ, ਫਿਰ ਇਹਨੂੰ ਕਿੱਥੇ ਰੱਖਾਂਗੇ?
ਇਹਨੂੰ ਆਪਾਂ ਕਰਦੇ ਹਾਂ ਕੋਈ ਇੰਤਜ਼ਾਮ ਇਹਦਾ ਵੀ, ਨੱਪ ਨੁੱਪ ਦਿੰਦੇ ਹਾਂ ਕਿਤੇ ਜਾਂਦਾ ਇੱਥੇ ਟੋਆ ਟਾ ਪੱਟ ਕੇ।
ਫਿਰ ਇਹ ਤਾਂ ਹੁਣ ਤਾਂ ਮਿਸਤਰੀ ਲੱਗਿਆ ਪਿਆ, ਜੇ ਕਿਸੇ ਨੇ ਪੱਟ ਕੇ ਉਹ ਕਰ ਲਿਆ ਫਰਸ਼ ਲਾਉਣ ਵੇਲੇ।
ਫਿਰ ਜਾਂ ਪੇਟੀ ਪੂਟੀ ਸਾਂਭਦੇ ਹੁਣ ਘਰੇ ਵੀ ਐਂ ਲੋਟ ਨਹੀਂ ਆਉਣਾ।
ਉਹ ਬਾਪੂ ਚੋਰ ਪੇਟੀਆਂ ਪੱਟਦੇ ਆ।
ਹਾਂ ਵੀ ਗੱਲ ਤੇਰੀ ਸਹੀ ਹੈ, ਚੋਰੀ ਚਪਟੇ ਦੇ ਟਾਈਮ ਨੇ ਹੁਣ, ਹਨਾ।
ਹਾਂ।
ਹੁਣ ਫਿਰ ਹੋਰ ਸਕੀਮ ਕਰਦੇ ਹਾਂ ਆਪਾਂ, ਕਣਕਾਂ ਦੇ ਢੋਲ ਧਰਦੇ ਨੇ ਉੱਥੇ, ਕੌਣ ਸ਼ੱਕਰ ਦਾ ਹੈਂ, ਤੇ ਉੱਤੋਂ ਮਿੱਟੀ ਮੁੱਟੀ ਲਾ ਦਿਆਂਗੇ, ਕਹਾਂਗੇ ਦਵਾਈ ਧਰੀ ਆ ਇਹਦੇ ਵਿੱਚ ਹੈਂ।
ਕੀ? ਹਾਂ, ਆਹ ਲੋਟ ਹੈ, ਆਹ ਲੋਟ ਹੈ, ਆਹ ਲੋਟ ਹੈ। ਫਿਰ ਉੱਥੇ ਧਰ ਗਏ।
ਹਾਂ ਚੱਲ ਫਿਰ ਆ ਜਾ।
ਲੈ ਬਾਪੂ, ਹੋਈ ਸਾਈਡ ਤੇ।
ਆ ਦਾਲਾ ਮੰਜੇ ਵਿੱਚ
ਲੈ ਬਾਪੂ।
ਲੱਗੂਗਾ ਇਹ ਧਰਦੀ ਸਮਾਰ ਕੇ।
ਹਾਂ ਜਾ ਚੱਲਦੇ ਵਿੱਚ।
ਆ ਪੱਲੀ ਜੀ ਖਿੱਚ ਕੇ ਉੱਤੇ ਪਾ ਦੇ, ਟੋਕਰਾ ਖਿੱਚ ਦੇ ਉਰੇ ਨੂੰ।
ਚੱਕ ਵੀ ਬਾਪੂ।
ਠੀਕ ਆ, ਚਲੋ ਆਹ ਮੰਜਾ ਖੜਾ ਕਰ ਦੇ।
ਗੁਰਦੀਪ, ਆ ਗੱਟਾ ਲਹਾਈ ਬਾਈ ਯਾਰ।
ਇਕਤਾਲੀ ਕਿੱਲੋ ਹੋ ਗਿਆ ਬਾਈ।
ਆਟਾ ਹੀ ਬਣਾਉਣਾ ਬਾਈ ਇਹਦਾ ਫਿਰ।
ਠੀਕ ਹੈ ਬਾਈ। ਕੀ ਨਾਂ ਲਿਖਾਂ ਬਾਈ?
ਬੱਬੂ ਲਿਖ ਲਈ ਬਾਈ।
ਠੀਕ ਹੈ।
ਆ ਕੀ ਆ ਓਏ? ਆ ਕੀ ਹੈ? ਤਾਂ ਬਾਈ ਉਹਨਾਂ ਦਾ ਸਮਾਨ ਲੱਗਦਾ ਜਿਹੜਾ ਬਣ ਗਿਆ
ਓਏ ਆ ਕੀ ਆ ਓਏ?
ਵਿੱਚ ਦੇਖ ਯਾਰ ਕੀ ਹੈ ਇਹਦੇ।
ਗੱਟਾ ਕਿਹਦਾ ਹੈ?
ਗੱਟਾ ਇਹਦਾ ਬੱਬੂ ਸਿੱਧੂ ਦਾ ਬਾਈ।
ਇਹਦੇ ਵਿੱਚ ਤਾਂ ਸੋਨਾ ਹੈ। ਲੈ ਵੀ ਲੱਗ ਗਈ ਲਾਟਰੀ ਆਪਣੀ ਤਾਂ।
ਨਾ ਯਾਰ, ਉਹਨਾਂ ਦੀ ਕੁੜੀ ਦਾ ਵਿਆਹ, ਆਪਣੀ ਦੁਕਾਨਦਾਰੀ, ਆਪਾਂ ਐ ਨਹੀਂ ਕਰਦੇ, ਉਹਨਾਂ ਦਾ ਮੋੜਾਂਗੇ ਆਪਾਂ।
ਉਹ ਨਹੀਂ ਯਾਰ, ਮਸਾਂ ਪਤੰਦਰਾ ਰੱਬ ਨੇ ਲਾਟਰੀ ਪਾਈ ਆਪਣੀ।
ਨਹੀਂ ਯਾਰ, ਆਪਣੀ ਦੁਕਾਨਦਾਰੀ ਆਪਣੇ ਪੁਰਾਣੇ।
ਉਹ ਨਹੀਂ ਯਾਰ, ਨਹੀਂ ਯਾਰ,
ਨਹੀਂ ਯਾਰ, ਉਹਨਾਂ ਦੀ ਕੁੜੀ ਦਾ ਵਿਆਹ, ਮੈਨੂੰ ਫੜਾ ਫੜਾ ਕੇ ਆਉਣਾ। ਨਹੀਂ ਯਾਰ, ਗਰੀਬ ਬੰਦੇ ਆ ਉਹ।
ਮਸਾਂ ਲਾਟਰੀ ਲਾਈ ਸੀ ਰੱਬ ਨੇ।
ਬੱਬੂ, ਬੱਬੂ ਓਏ,
ਹਾਂ ਮੈਂ ਦੀਪਕ ਅੰਦਰ ਹੀ ਆ, ਕਿਵੇਂ ਆ?
ਤੇਰਾ ਪਾਪਾ ਕਿੱਥੇ ਐ? ਕੰਮ ਸੀਗਾ ਯਾਰ।
ਆ ਜਾ, ਇਹ ਜੇ ਕੰਮ ਪੈ ਗਿਆ।
ਕਿਵੇਂ ਤਾਇਆ?
ਠੀਕ ਹੈ ਠੀਕ ਹੈ, ਹੋਰ ਸ਼ੇਰਾ ਕੀ ਹਾਲ ਆ?
ਵਧੀਆ ਵਧੀਆ, ਤੁਸੀਂ ਦੱਸੋ ਤਾਇਆ।
ਠੀਕ ਆ ਵਧੀਆ, ਹੋਰ ਕਿਵੇਂ ਆਉਣੇ ਹੋਏ?
ਤੁਹਾਡੀ ਕੋਈ ਚੀਜ਼ ਗਵਾਚੀ ਆ ਤਾਇਆ?
ਸਾਡੀ ਚੀਜ਼ ਨਾ ਯਾਰ, ਸਾਡਾ ਤਾਂ ਨਹੀਂ ਕੁਛ ਪਹੁੰਚਿਆ ਹੋਣਾ।
ਸੋਚ ਲਓ, ਕੋਈ ਕੀਮਤੀ ਚੀਜ਼ ਗਵਾਚੀ ਹੋਊ।
ਕਿਉਂ
ਨਾ ਯਾਰ, ਆਪਣਾ ਤਾਂ ਕੋਈ ਨਹੀਂ।
ਦੇਖੋ ਯਾਰ, ਸਾਡੇ ਤਾਂ ਕੋਈ ਹਿਸਾਬ ਚ ਨਹੀਂ ਗੱਲ।
ਆਹ ਚੀਜ਼ ਗਵਾਚੀ ਹੈ।
ਉਹ ਤੇਰੀ ਭੈਣ ਨੂੰ,
ਆਹੋ ਬਾਪੂ,
ਉਹ ਧੰਨਵਾਦ ਉਹ ਮੁੰਡਿਆ ਤੇਰੇ, ਧੰਨਵਾਦ।
ਕੋਈ ਨਹੀਂ ਤਾਇਆ।
ਤੇਰੇ ਵਰਗੇ ਜੱਗ 'ਚ ਹੋਣ ਬੰਦੇ।
ਹਾਂ, ਕੋਈ ਗੱਲ ਨਹੀਂ ਤਾਇਆ।
ਐਡੀ ਵੱਡੀ ਇਮਾਨਦਾਰੀ ਦਿਖਾਈ ਯਾਰ ਤੂੰ। ਅਸੀਂ ਤਾਂ ਪੱਟੇ ਰਾਸ ਨਹੀਂ ਆਉਣੇ ਸੀ ਗਰੀਬ ਬੰਦੇ ਇੱਥੇ।
ਨਹੀਂ, ਕੋਈ ਗੱਲ ਨਹੀਂ ਤਾਇਆ।
ਹੈਂ, ਧੀ ਧਿਆਣੀ ਦਾ ਵਿਆਹ ਸੀਗਾ ਭਰਾਵਾ, ਤੇ ਆਹ ਤੂੰ ਤਾਂ ਬਾਹਲਾ ਹੀ ਵੱਡਾ ਕੰਮ ਕਰਤਾ ਸ਼ੇਰਾ। ਤੇਰੇ ਵਰਗੇ ਬੰਦੇ ਦਾ ਜੱਗ 'ਚ ਹੋਣ।
ਕੋਈ ਗੱਲ ਨਹੀਂ ਤਾਇਆ, ਠੀਕ ਹੈ, ਚੱਲ ਚੰਗਾ।
ਇਮਾਨਦਾਰੀ। ਨਹੀਂ ਬੈਠ ਜਾ, ਚਾਹ ਚੂਹ ਪੀ ਕੇ ਜਾਈਂ ਕੋਈ ਨਾ।
ਨਹੀਂ ਤਾਇਆ, ਜਾਣਾ ਫਿਰ ਮੈਂ।
ਚੱਲ ਕੋਈ ਨਹੀਂ, ਠੀਕ ਆ, ਆ ਕੇ ਜਾਊਂ ਮੈਂ ਘਰੇ ਤੇਰੇ ਬਾਪੂ ਕੋਲੇ।
ਠੀਕ ਹੈ ਤਾਇਆ। ਨਹੀਂ, ਕੋਈ ਨਾ ਤਾਇਆ।
ਠੀਕ ਆ ਬਈ। ਦੇਖ ਬੱਬੂ, ਆਪਣੇ ਦਿਮਾਗ ਤੇ ਰੀਕਰਾ ਮੁੱਦਾ ਵੱਜ ਗਿਆ ਸੀ।
ਜਮੀ ਉਹੀ ਕੰਮ ਹੋ ਗਿਆ ਜਿਹੜਾ ਡਰ ਸੀ। ਰਾਮ ਸਾਰੀ ਬਸ।
ਹੇ ਸੱਚੇ ਪਾਤਸ਼ਾਹ ਪ੍ਰਮਾਤਮਾ, ਇਹ ਧੀ ਪੁੱਤ ਸਭ ਨੂੰ ਦੇਈਂ। ਆ ਮੇਰੀ ਹੱਕ ਦੀ ਕਮਾਈ ਸੀਗੀ ਤੇ ਤਾਂ ਕਰਕੇ ਦੇਖ ਲਾ ਉਹ ਮੋੜ ਗਿਆ। ਇਹ ਸੱਚੇ ਪਾਤਸ਼ਾਹ ਧੀ ਪੁੱਤ ਸਭ ਦੇ ਆਉਣ ਤੇ ਮੇਰੀ ਹੱਕ ਦੀ ਕਮਾਈ ਕਰ।